ਮੈਂ ਕੱਲ ਦਾ ਪੰਗਨਾਰ ਨੌ ਦਾ ਬਿਆਨ ਸੁਣ ਰਿਹਾ ਹਾਂ ਜਿਹੜਾ ਨੇ ਉਹਨਾਂ ਨੇ 20 ਸਦੀ ਦੇ ਮਹਾਨ ਸ਼ਹੀਦ ਸੰਜਨ ਸਿੰਘ ਬਾਰੇ ਗੱਲ ਕਰਤਾ ਸੰਜਨ ਸਿੰਘ ਵਰਗਾ ਧਰਮੀ ਬੰਦਾ ਮੈਨੂੰ 80 ਸਾਲ ਦੀ ਉਮਰ ਚ ਮੈਂ ਕੋਈ ਦੇਖਿਆ ਜਿਹੜਾ ਬਚਨ ਦਾ ਪੂਰਾ ਸੀ ਜੋ ਅਰਦਾਸ ਕੀਤੀ ਉਹ ਪੂਰੀ ਕੀਤੀ ਭਾਵੇਂ ਖਿਆਲات ਮੇਰੇ ਪੁੱਤੇ ਨਹੀਂ ਸੀ ਮਿਲਦੇ ਪਰ ਉਹਦੇ ਜਿਹੜੇ ਕਰਤਾਰ ਸੀ ਉਹ ਬਹੁਤ ਵੱਡਾ ਕਿਰਦਾਰ ਸੀ ਜਿਹੜਾ ਬਹੁਤ ਘੱਟ ਬੰਦਿਆਂ ਚੋਂਦਾ ਹੈ ਕੰਗਨਾਰ ਨੌਤ ਵਰਗੀ ਲੜਕੀ ਨੇ ਐਮਪੀ ਬਣ ਗਏ ਪਰ ਉਹਨਾਂ ਨੂੰ ਅਕਲ ਨਹੀਂ ਆਈ ਹੱਦ ਤੱਕ ਵੀ ਕਿਸ ਇਸ ਸਖਸ ਬਾਰੇ ਕਿਹੜੇ ਲਫ਼ਜ਼ਾਂ ਦੀ ਵਰਤੋਂ ਕਰਨੀਆਂ ਨਹੀਂ ਕਰਨੀਆਂ ਅੰਤਕਵਾਦੀ ਉਹ ਹੁੰਦੇ ਨੇ ਜਿਹੜੇ ਬਾਹਰੋਂ ਆ ਕੇ ਕਰਨ ਅੰਤਕਵਾਦੀ ਉਹ ਹੁੰਦੇ ਨੇ ਜਿਹੜੇ ਆਪਣੇ ਸਟੇਟ ਦੇ ਵਿੱਚ ਅੰਤਕ ਫਲਾਣ ਔਰ ਜ਼ੁਲਮ ਔਰ ਜ਼ਬਰ ਕਰਨ ਸੰਜਰ ਨਾਇਰ ਸਿੰਘ ਨੇ ਇੱਕ ਧਾਰਮਿਕ ਗ੍ਰਿਤੀ ਵਾਰਾਸੀ ਉਹ ਆਪਣੇ ਕਾਨੂੰਨ ਲੈ ਕੇ ਕੁਝ ਲੈ ਕੇ ਦੇਣਾ ਚਾਹੁੰਦਾ ਸੀ ਪਰ ਸਮੇਂ ਦੀ ਸਰਕਾਰ ਨੇ ਉਹਦੀ ਪ੍ਰਸੈਂਟੀ ਨੂੰ ਪਛਾਣ ਲਿਆ ਸੀ ਉਹ ਇਹ ਜੀ ਪ੍ਰਸੈਂਟੀ ਨੂੰ ਸਿਰ ਕੌਮਿਊਨਿਟੀ ਸੀ ਰਹਿਣ ਦੇਣਾ ਚਾਹਤੇ ਜਿਸ ਦੇ ਕਰਕੇ ਉਹਦੀ ਸ਼ਹਾਦਤ ਹੋਈ ਮੈਂ ਸਖਤ ਸਵਤਾ ਵਿੱਚ ਰਗਣਾ ਰੋ ਤੋਂ ਕਹਿੰਦਾ ਕਿ ਇਹ ਜੇ ਬਿਆਨ ਦੇਣ ਤੋਂ ਬਾਅਦ ਆ ਜਾ ਵਰਨਾ ਇਹਦੇ ਖਮਜਾਜੇ ਪੁਖਤਣਾਂ ਦੇ ਅਸੀਂ ਜ਼ਬਰਦਸਤ ਮੁਜਾਰਾ ਸਾਨੂੰ ਜਦੋਂ ਮੌਕਾ ਮਿਲੇਗਾ ਤੇਰੇ ਖਿਲਾਫ ਕਰਾਂਗੇ ਔਰ ਮੈਂ ਉਮੀਦ ਕਰਦਾ ਕਿ ਕਾ ਬੀਜਪੀ ਔਰ ਉਹਨਾਂ ਦੀ ਸਰਕਾਰ ਅਰਦੇ ਕੋਲੋਂ ਇਹਨਾਂ ਲਫਜ਼ਾਂ ਦੀ ਵਾਪਸੀ ਕਰਵਾਏਗੀ ਮੈਂ ਕੱਲ ਤਾਂ ਬੰਗਣਾਰ ਨੌਤਾ ਬਿਆਨ ਸੁਣ ਰਿਹਾ ਹਾਂ ਜਿਹੜਾ ਨੇ ਉਹਨਾਂ ਨੇ 20ਵੀਂ ਸਦੀ ਦੇ ਮਹਾਨ ਸ਼ਹੀਦ ਸੰਜਨ ਸਿੰਘ ਪਰ ਗੱਫਾ ਸੰਜਨ ਸਿੰਘ ਵਰਗਾ ਧਰਮਈ ਬੰਦਾ ਮੈਨੂੰ 80 ਸਾਲ ਦੀ ਉਮਰ ਚ ਮੈਂ ਕੋਈ ਦੇਖਿਆ ਜਿਹੜਾ ਬਚਨ ਦਾ ਪੂਰਾ ਸੀ ਜੋ ਅਰਦਾਸ ਕੀਤੀ ਉਹ ਪੂਰੀ ਕੀਤੀ ਭਾਵੇਂ ਖਿਆਲات ਮੇਰੇ ਪੋਤੇ ਨਹੀਂ ਸੀ ਮਿਲਦੇ ਪਰ ਉਹਦੇ ਜਿਹੜੇ ਅ ਕਰਤਾਰ ਸੀ ਉਹ ਬਹੁਤ ਵੱਡਾ ਕਿਰਤਾਰ ਸੀ ਜਿਹੜੇ ਬਹੁਤ ਘਟ ਬੰਦਿਆਂ ਚੋਂਦਾ ਕੰਗਨਾਰ ਨੌਤ ਵਰਗੀ ਲੜਕੀ ਨੇ ਐਮਪੀ ਬਣ ਗਏ ਪਰ ਉਹਨਾਂ ਨੂੰ ਅਕਲ ਨਹੀਂ ਆਈ ਹੱਦ ਤੱਕ ਵੀ ਕਿਸ ਇਸ ਸਖਸ ਬਾਰੇ ਕਿਹੜੇ ਲਫਜ਼ਾਂ ਦੀ ਵਰਤੋਂ ਕਰਨੀਆਂ ਨਹੀਂ ਕਰਨੀ ਅੰਤਕਵਾਦੀ ਉਹ ਹੁੰਦੇ ਜਿਹੜੇ ਬਾਹਰੋਂ ਆ ਕੇ ਕਰਨ ਅੰਤਕਵਾਦੀ ਹੁੰਦੇ ਜਿਹੜੇ ਆਪਣੇ ਸਟੇਟ ਦੇ ਵਿੱਚ ਅੰਤਕ ਫਲਾਣ ਔਰ ਜ਼ੁਲਮ ਔਰ ਜ਼ਬਰ ਕਰਨ ਸੰਜਰ ਨਾਇਰ ਸਿੰਘ ਨੇ ਇੱਕ ਧਰਮਗੁਰਤੀ ਵਾਰਸੀ ਉਹ ਆਪਣੀ ਕੌਮ ਨੂੰ ਲੈ ਕੇ ਕੁਝ ਲੈ ਕੇ ਦੇਣਾ ਚਾਹੁੰਦਾ ਸੀ ਪਰ ਸਮੇਂ ਦੀ ਸਰਕਾਰ ਨੇ ਉਹਦੀ ਪਰਸੈਂਟੇ ਨੂੰ ਪਛਾਣ ਲਿਆ ਸੀ ਉਹ ਇਹਦੀ ਪਰਸੈਂਟੇ ਨੂੰ ਸਿੱਖ ਕਮਿਊਨਿਟੀ ਸੀ ਰਹਿਣ ਦੇਣਾ ਚਾਹਤੇ ਜਿਸ ਦੇ ਕਰਕੇ ਉਹਦੀ ਸ਼ਹਾਦਤ ਹੋਈ ਮੈਂ ਸਖਤ ਸਵਤਾ ਵਿੱਚ ਕਗਨਾਰਾ ਤੋਂ ਕਹਿੰਦਾ ਕਿ ਇਹ ਜੇ ਬਿਆਨ ਦੇਣ ਤੋਂ ਬਾਅਦ ਆ ਜਾ ਵਰਨਾ ਇਹਦੇ ਖਮਿਆਜੇ ਪੁਖਤਣ ਪਾਣਗੇ ਅਸੀਂ ਜ਼ਬਰਦਸਤ ਮੁਜਾਰਾ ਸਾਨੂੰ ਜਦੋਂ ਮੌਕਾ ਮਿਲੇਗਾ ਤੇਰੇ ਖਿਲਾਫ ਕਰਾਂਗੇ ਔਰ ਮੈਂ ਉਮੀਦ ਕਰਦਾ ਕਿ ਕਾ ਬੀਜਪੀ ਔਰ ਉਹਨਾਂ ਦੀ ਸਰਕਾਰ ਉਸ ਦੇ ਕੋਲੋਂ ਇਹਨਾਂ ਲਫਜ਼ਾਂ ਦੀ ਵਾਪਸੀ ਕਰਵਾਏਗੀ